ਰਾਜਨੀਤੀ ਛੱਡੋ, ਪੰਜਾਬ ਦੀ ਸਾਰ ਲਓ, ਕਿਉਂਕਿ ਪੰਜਾਬ ਦੀ ਗੱਲ ਜ਼ਰੂਰੀ ਹੈ। ਇਹ ਗੱਲ ਕਹਿ ਰਹੇ ਨੇ ਬੀਜੇਪੀ ਆਗੂ ਸੁਨੀਲ ਜਾਖੜ, ਜਿਨ੍ਹਾਂ ਦੇ ਵੱਲੋਂ ਹੁਣ ਅਜਿਹਾ ਬਿਆਨ ਦਿੱਤਾ ਗਿਆ ਜਿਸ ਨੂੰ ਸੁਣ ਕੇ ਕਿਸਾਨ ਵੀ ਹੈਰਾਨ ਨੇ, ਕਿਉਂਕਿ ਇਹ ਉਹੀ ਸੁਨੀਲ ਜਾਖੜ ਨੇ ਜਿਨ੍ਹਾਂ ਦੇ ਵੱਲੋਂ ਕਿਸਾਨੀ ਅੰਦੋਲਨ ਤੇ ਟਿੱਪਣੀਆਂ ਕਰਕੇ ਵਿਵਾਦਾਂ ਦੇ ਵਿੱਚ ਘਿਰੇ ਸੀ। ਕਿਸਾਨ ਲਗਾਤਾਰ ਸੁਨੀਲ ਜਾਖੜ ਦਾ ਵਿਰੋਧ ਕਰ ਰਹੇ ਸੀ, ਉਸ ਦੇ ਬਿਆਨਾਂ ਦਾ ਵਿਰੋਧ ਕਰ ਰਹੇ ਸੀ, ਕਿਉਂਕਿ ਸੁਨੀਲ ਜਾਖੜ ਬੀਜੇਪੀ ਦੇ ਨੇ ਤੇ ਬੀਜੇਪੀ ਦੇ ਨਾਲ ਕਿਸਾਨਾਂ ਦੀ ਲੜਾਈ ਚੱਲ ਰਹੀ ਹੈ। ਲੜਾਈ ਕਿਸ ਚੀਜ਼ ਦੀ? ਐਮਐਸਪੀ ਦਾ ਗਰੰਟੀ ਕਾਨੂੰਨ ਬਣਵਾਉਣ ਦੀ ਲੜਾਈ। ਤਾਂ ਹੁਣ ਸੁਨੀਲ ਜਾਖੜ ਦੇ ਵੱਲੋਂ ਕਿਹਾ ਗਿਆ ਕਿ ਕਿਸਾਨਾਂ ਦੀ ਸਾਰ ਲੈਣੀ ਚਾਹੀਦੀ ਆ। ਕਿਸਾਨ
ਪੰਜਾਬ ਦੇ ਕਿਸਾਨ ਸੰਗਠਨ ਇੱਕ ਵਾਰ ਫਿਰ ਤੋਂ ਦਿੱਲੀ ਜਾ ਕੇ ਕਿਸਾਨ ਦੀ ਐਮਐਸਪੀ ਗਰੰਟੀ ਵਾਸਤੇ ਕੂਚ ਕਰਨ ਦੀ ਤਿਆਰੀ ਕਰ ਰਹੀ ਹੈ। ਪੰਜਾਬ ਦੇ ਅੰਦਰ ਝੋਨੇ ਤੇ ਕਣਕ ਦੇ ਉੱਤੇ ਤਾਂ ਐਮਐਸਪੀ ਗਰੰਟੀਡ ਹੈਗੀ। ਇੰਨੇ ਸਾਲਾਂ ਤੋਂ ਕਿਸਾਨ ਨੂੰ ਇੱਕ ਇੱਕ ਦਾਣਾ ਉਹਦਾ ਜਿਹੜਾ ਹੈ, ਚਾਹੇ ਝੋਨਾ ਚਾਹੇ ਕਣਕ ਹੈ, ਐਮਐਸਪੀ ਤੇ ਚੱਕੀ ਜਾਂਦੀ ਹੈ। ਫਿਰ ਕੀ ਗੱਲ ਹੋਈ ਵੀ ਐਤਕੀ ਕਿਸਾਨ ਨੂੰ ਦੋ ਸੌ ਰੁਪਏ ਤੋਂ ਲੈ ਕੇ ਤਿੰਨ ਸੌ, ਸਾਢੇ ਤਿੰਨ ਸੌ ਰੁਪਏ ਤਾਈਂ ਦੇ ਕੱਟ ਲੱਗੇ ਹੈ? ਕਿਉਂ ਨਹੀਂ ਆ ਜਿਹੜੇ ਅੱਜ ਕਾਂਗਰਸ ਦੇ ਐਮਪੀ ਦਿੱਲੀ ਜਾ ਕੇ ਲੋਕ ਸਭਾ ਦੇ ਸਾਹਮਣੇ ਪ੍ਰਦਰਸ਼ਨ ਕਰ ਰਹੇ, ਕਿਉਂ ਨਹੀਂ ਉਦੋਂ ਬੋਲੇ? ਇਹਨਾਂ ਦਾ ਨਹੀਂ ਸੀ ਫਰਜ਼ ਬਣਦਾ ਕਿਸਾਨ ਦੀ ਆਵਾਜ਼ ਚੱਕਦੇ? ਪਰ ਉਦੋਂ ਤਾਂ ਸਾਰੀ ਕਾਂਗਰਸ ਦੋ ਸੀਟਾਂ ਦੇ ਉੱਤੇ ਇਲੈਕਸ਼ਨ ਲੜਨ ਨੂੰ ਆਪਣੇ ਆਪਣੇ ਉੱਥੇ ਜਿਹੜੇ ਵੱਡੇ ਕਾਂਗਰਸ ਦੇ ਲੀਡਰ ਹੈ, ਉਹ ਆਪਣੇ ਆਪਣੇ ਲਾਂਗਰੀਆਂ ਦੀ ਸੀਟ ਬਚਾਉਣ ਨੂੰ, ਉਹਨਾਂ ਦੀ ਜਾਨ ਬਚਾਉਣ ਨੂੰ ਉੱਥੇ ਲੱਗੇ ਸੀਗੇ। ਬਾਕੀ ਵੀ ਸਾਰੀ ਕਾਂਗਰਸ, ਅੱਧੀ ਕਾਂਗਰਸ ਉਹਨਾਂ ਨੂੰ ਦੋਵਾਂ ਨੂੰ ਜਿਤਾਉਣ ਵਾਸਤੇ, ਅੱਧੀ ਕਾਂਗਰਸ ਉਹਨਾਂ ਨੂੰ ਹਰਾਉਣ ਵਾਸਤੇ ਲੱਗੀ ਸੀਗੀ। ਕਿਸਾਨ ਦੀ ਆਵਾਜ਼ ਕਿਸੇ ਨੇ ਨਹੀਂ ਚੱਕੀ। ਕੇਂਦਰ ਸਰਕਾਰ ਨੇ ਐਮਐਸਪੀ ਦੀ ਗਾਰੰਟੀ ਦੇ ਪੈਸੇ ਭੇਜਤੇ, ਕਿਸਾਨ ਨੂੰ ਨਹੀਂ ਮਿਲੇ। ਆਹ ਇਲਜ਼ਾਮ ਲੱਗਦਾ ਰਿਹਾ, ਕਹਿੰਦਾ ਕੇਂਦਰ ਨੇ ਇੱਥੋਂ ਚੌਲ ਚੱਕਿਆ ਨਹੀਂ, ਇਸ ਕਰਕੇ ਜਗ੍ਹਾ ਹੀ ਨਹੀਂ। ਪਰ ਖੁਦ ਕਿਸਾਨ ਸੰਗਠਨਾਂ ਨੇ ਬਾਰ-ਬਾਰ ਆ ਕਿਹਾ ਵੀ ਜੇ ਕਿਸਾਨ ਦੋ ਸੌ ਰੁਪਈਏ ਦਾ ਕੱਟ ਦੇ ਦੇਵੇ, ਤਿੰਨ ਸੌ ਰੁਪਈਏ ਦਾ ਕੱਟ ਦੇ ਦੇਵੇ, ਫਿਰ ਤਾਂ ਜਗ੍ਹਾ ਵੀ ਬਣ ਜਾਂਦੀ ਹੈ। ਸਾਥੀਓ, ਜਗ੍ਹਾ ਤਾਂ ਸੀਗੀ ਝੋਨਾ ਸਿੱਟਣ ਨੂੰ, ਪਰ ਆਵਾਜ਼ ਹੈ ਨਹੀਂ ਸੀ ਕੋਈ ਕਿਸਾਨ ਦੀ। ਕਿਸੇ ਨੇ ਕਿਸਾਨ ਦੀ ਆਵਾਜ਼ ਨਹੀਂ ਚੱਕੀ। ਕਿਸੇ ਨੇ ਅੱਜ ਅੱਜ ਪੰਜਾਬ ਨੂੰ ਸਭ ਤੋਂ ਵੱਡੀ ਲੋੜ ਹੈ ਪੰਜਾਬ ਦੀ ਆਵਾਜ਼ ਚੱਕਣ ਵਾਲੀ ਇੱਕ ਧਿਰ ਦੀ, ਜਿਹੜੀ ਪੰਜਾਬ ਦੀ ਆਵਾਜ਼ ਚੱਕ ਸਕੇ, ਚਾਹੇ ਉਹ ਮਜ਼ਦੂਰ ਹੈ, ਚਾਹੇ ਉਹ ਕਿਸਾਨ ਹੈ, ਚਾਹੇ ਵਪਾਰੀ ਹੈ, ਚਾਹੇ ਸ਼ਹਿਰੀ ਹੈ, ਚਾਹੇ ਪੇਂਡੂ ਹੈ, ਚਾਹੇ ਨੌਜਵਾਨ ਹੈ, ਚਾਹੇ ਸਾਡੀਆਂ ਭੈਣਾਂ ਬੀਬੀਆਂ ਨੇ। ਕੋਈ ਆਵਾਜ਼ ਚੱਕਣ ਵਾਲਾ ਹੈ ਨਹੀਂ, ਕਿਉਂਕਿ ਜਿਹੜੇ ਲੋਕਾਂ ਨੂੰ ਜ਼ਿੰਮੇਵਾਰੀ ਕਾਂਗਰਸ ਨੂੰ ਦਿੱਤੀ ਸੀਗੀ ਲੋਕਾਂ ਨੇ ਆਪੋਜੀਸ਼ਨ ਦੀ, ਉਹਨਾਂ ਤੇ ਗੋਡੇ ਟੇਕ ਰੱਖੇ ਹੈ। ਉਹ ਤਾਂ ਆਪਣੀ ਕਮਜ਼ੋਰੀਆਂ ਇੰਨੀਆਂ ਵੀ ਬੋਲ ਨਹੀਂ ਸਕਦੇ। ਤੇ ਜਿਨ੍ਹਾਂ ਕੋਲ ਪੈਸਾ ਆਇਆ ਸੀ ਕੇਂਦਰ ਸਰਕਾਰ ਤੋਂ, ਆਮ ਆਦਮੀ ਪਾਰਟੀ, ਉਹਨਾਂ ਦੀ ਨੀਅਤ 'ਚ ਖੋਟ ਹੈ। ਜੇ ਦਿੱਲੀ 'ਚ ਉਹਨਾਂ ਨੇ ਘੁਟਾਲਾ ਕੀਤਾ ਸ਼ਰਾਬ ਦਾ, ਇੱਥੇ ਰੇਤ ਤੇ ਸ਼ਰਾਬ ਹੁਣ ਨਾਲ ਦੇ ਨਾਲ ਕੇਂਦਰ ਸਰਕਾਰ ਦੇ ਜਿਹੜੇ ਪੰਤਾਲੀ ਹਜ਼ਾਰ ਕਰੋੜ ਰੁਪਈਏ, ਉਹਦੇ ਵਿੱਚ ਵੀ ਤਿੰਨ ਚਾਰ ਹਜ਼ਾਰ ਕਰੋੜ ਰੁਪਈਏ ਦਾ ਟਾਂਕਾ ਇਹਨਾਂ ਦੀ ਮਿਲੀ ਭਗਤ ਨਾਲ ਲੱਗਿਆ। ਤੇ ਲੱਗਿਆ ਕਿਹਦੀ, ਕਿਹਦੇ ਪਿੰਡੇ ਤੇ ਜਾ ਕੇ ਵੱਜਣੀ ਹੈ? ਵੱਜਣੀ ਜਾ ਕੇ ਕਿਸਾਨ ਦੇ ਪਿੰਡੇ ਤੇ। ਸਭ ਮੇਰਾ ਮੰਨਣਾ ਹੈ ਅੱਜ ਪੰਜਾਬ ਦੇ ਲੋਕਾਂ ਨੂੰ ਆ ਫੈਸਲਾ ਕਰਨਾ ਪਊਗਾ ਵੀ ਪੰਜਾਬ ਦੀ ਆਵਾਜ਼ ਚੱਕਣ ਵਾਸਤੇ ਇੱਕ ਮਜ਼ਬੂਤ ਧਿਰ ਦੀ ਲੋੜ ਹੈ। ਮੈਂ ਬਾਰ-ਬਾਰ ਇਸ ਗੱਲ ਤੇ ਜ਼ੋਰ ਦੇਣਾ, ਕਿਉਂਕਿ ਅੱਜ ਜੇ ਕੋਈ ਆਵਾਜ਼ ਚੱਕਣ ਵਾਲਾ ਨਾ ਹੋਵੇ ਤਾਂ ਕਿੰਨੀਆਂ ਗਰੰਟੀਆਂ ਲੈ ਲਿਓ, ਪੈਸਾ ਜਿੱਥੇ ਜਿਹਦੀ ਜਿਹਦਾ ਬਣਦਾ ਹੱਕ ਉਹਨੂੰ ਪੈਸਾ ਮਿਲਣਾ ਨਹੀਂ, ਕਿਉਂਕਿ ਇਹ ਜਿਹੜੇ ਲੀਡਰ ਅੱਗੇ ਕਰ ਰੱਖੇ ਹੈ, ਕਿਸੇ ਦੇ ਆਪ ਦੇ ਪਾਲਾ ਹੈ, ਕਿਸੇ ਦੀ ਵਾਢੀਆਂ ਦਾ ਰੌਲਾ ਹੈ, ਬੱਸਾਂ ਦੀ ਵਾਢੀਆਂ ਦਾ, ਕਿਸੇ ਦੇ ਸਹੁਰਿਆਂ ਦਾ ਰੌਲਾ ਹੈ, ਕਿਸੇ ਦੇ ਘਰੋਂ ਬਿਸਤਰਾਂ ਦੇ ਹੇਠੋਂ ਕਰੋੜੋਂ ਰੁਪਈਏ ਮਿਲਦੇ ਹੈ। ਉਹਨਾਂ ਨੇ ਆਵਾਜ਼ ਚੱਕਣ ਦੀ ਹਿੰਮਤ ਹੈ ਨਹੀਂ ਤੇ ਇਹਨਾਂ ਦੀ ਨੀਅਤ ਖੋਟੀ ਹੈ ਆਮ ਆਦਮੀ ਪਾਰਟੀ ਦੀ। ਇਸ ਕਰਕੇ ਸਾਥੀਓ, ਮੇਰੀ ਬੇਨਤੀ ਹੈ ਵੀ ਕੋਈ ਕਾਇਮ ਹੋ, ਤਕੜੇ ਹੋ ਕੇ ਪੰਜਾਬ ਦੇ ਹੱਕਾਂ ਦੇ ਵਾਸਤੇ ਲੜਾਈ, ਹਰੇਕ ਵਰਗ ਦੀ ਲੜਾਈ ਲੜਨ ਦੀ ਕੋਈ ਆਵਾਜ਼ ਇੱਕ ਮਜ਼ਬੂਤ ਇੱਥੇ ਖੜੀ ਹੋਵੇ, ਤਾਂ ਕਿ ਇਹਨਾਂ ਦੋਨਾਂ ਦੇ ਆ ਜਿਹੜੀ ਮਿਲੀ ਭੁਗਤ ਹੈ, ਇਹਨਾਂ ਦੀ ਗੰਢ ਧੁੱਪ ਹੈ ਦੋਨਾਂ ਦੀ, ਉਹਨਾਂ ਦਾ ਚਿਹਰਾ ਬੇਨਕਾਬ ਕੀਤਾ ਜਾਵੇ। ਉਹਨਾਂ ਦੇ ਉੱਤੋਂ ਆ ਜਿਹੜਾ ਪਰਦਾ ਇਹਨਾਂ ਨੇ ਪਾ ਰੱਖਿਆ, ਕੋਈ ਕੱਟੜ ਇਮਾਨਦਾਰ ਦਾ, ਕੋਈ ਆਪਣੇ ਆਪ ਨੂੰ ਪੰਜਾਬ ਦੇ ਠੇਕੇਦਾਰ ਬਣੇ ਫਿਰਦੇ ਹੈ, ਉਹਨਾਂ ਸਾਰਿਆਂ ਨੂੰ ਬੇਨਕਾਬ ਕਰਨ ਦੀ ਲੋੜ ਹੈ ਤੇ ਉਹਨਾਂ ਨੂੰ ਬੇਨਕਾਬ ਕਰ ਦਿਆਂਗੇ ਤਾਂ ਮੈਂ ਸਮਝਦਾ ਵੀ ਸ਼ਹੀਦ ਭਗਤ ਸਿੰਘ ਦੀ ਆਤਮਾ ਨੂੰ ਵੈਸੇ ਵੀ ਸ਼ਾਂਤੀ ਮਿਲ ਜੂਗੀ। ਅੱਜ ਬੇਨਕਾਬ ਇਹਨਾਂ ਨੂੰ ਕਰਨ ਦੀ ਲੋੜ ਹੈ। ਵੈਸੇ ਤਾਂ ਜਦੋਂ ਅੱਜ ਕਿਸਾਨ ਸੰਗਠਨ ਚੱਲੇ ਹੈ, ਉੱਧਰ ਤਿਆਰੀ ਕਰੀ ਜਾਂਦੇ ਹੈ, ਤਾਂ ਮੈਂ ਕਹਿੰਦਾ ਉੱਥੇ ਜਾਣ ਤੋਂ ਪਹਿਲਾਂ ਅਜੇ ਵੀ ਛੇ ਦਿਨ ਪਏ ਹੈ, ਪਹਿਲਾਂ ਇਹਨਾਂ ਨੂੰ ਘੇਰ ਕੇ ਆਹ ਜਿਹੜੀ ਠੱਗੀ ਕੀਤੀ ਹੈ ਗਰੰਟੀਡ ਐਮ ਐਸ ਪੀ ਦੀ, ਉਹਦਾ ਹਿਸਾਬ ਤਾਂ ਲੈ ਲਈਏ। ਉਹਦੇ ਬਾਅਦ ਦਿੱਲੀ ਵੀ ਜਾ ਵੜੇ, ਹੁਣ ਤਾਂ ਰਸਤੇ ਸਾਰੇ ਖੁੱਲ੍ਹੇ ਖੋਲ੍ਹ ਰਹੇ, ਤੁਹਾਨੂੰ ਉੱਥੇ ਜਾਣ ਤੇ ਵੀ ਇਜਾਜ਼ਤ ਹੈ, ਗੱਲਬਾਤ ਨਾਲ ਉਹਦੇ ਮਸਲੇ ਵੀ ਹੱਲ ਹੋਣਗੇ। ਪਰ ਕਈ ਵਾਰੀ ਜੇ ਨਹੀਂ ਇਹਨਾਂ ਦਾ ਕਰਨਾ ਤਾਂ ਫਿਰ, ਕਿਉਂਕਿ ਪੈਸਾ ਕੇਂਦਰ ਦਾ, ਕਈ ਵਾਰੀ ਤਾਂ ਮੇਰੇ ਜੀ 'ਚ ਆਉਂਦਾ ਵੀ ਪ੍ਰਧਾਨ ਮੰਤਰੀ ਨੂੰ ਲਿਖਾਂ ਵੀ ਆ ਘੱਟੋ ਘੱਟ ਇਸ ਪੈਸੇ ਦੀ ਜਾਂਚ ਤਾਂ ਕਰਾਓ। ਕੇਂਦਰ ਸਰਕਾਰ ਨੂੰ ਯਾਦ ਚੇਤੇ ਨਹੀਂ ਹੋਣਾ, ਪਰ ਕਿਸਾਨ ਵਾਸਤੇ ਆ ਜਿਹੜਾ ਦੋ ਤਿੰਨ ਹਜ਼ਾਰ ਕਰੋੜ ਰੁਪਏ ਦਾ ਰਗੜਾ ਉਹਨਾਂ ਦੇ ਲੱਗਿਆ, ਉਹਦਾ ਹਿਸਾਬ ਤਾਂ ਕੋਈ ਕਰੇ। ਪਰ ਫਿਰ ਇਹਦੇ ਵਿੱਚੋਂ ਬਹੁਤ ਸਾਰੇ ਗੁੰਝਲਾਂ ਸਾਹਮਣੇ ਆ ਜਾਂਦੀਆਂ, ਕੋਈ ਫੈਡਰਲਿਜ਼ਮ ਦਾ ਚੱਕਰ ਆਊਗਾ, ਕੋਈ ਹੋਰ ਆਊਗਾ, ਪਰ ਮੈਨੂੰ ਲੱਗਦਾ ਹੈ ਵੀ ਆਪਾਂ ਆਪ ਆਪਣੇ ਹੱਕਾਂ ਦੇ ਉੱਤੇ ਪਹਿਰਾ ਦਈਏ, ਉਹ ਸਭ ਤੋਂ ਵਧੀਆ।
ਕਿਸਾਨਾਂ ਦੇ ਮੁੱਦੇ ਸੰਸਦ ਦੇ ਵਿੱਚ ਚੁੱਕਣੇ ਚਾਹੀਦੇ ਨੇ। ਕਿਸ ਨੂੰ ਕਹਿ ਰਹੇ ਨੇ ਸੁਨੀਲ ਜਾਖੜ ਕਿ ਪੰਜਾਬ ਦੀ ਗੱਲ ਕਰੋ, ਇਹ ਵੀ ਦੱਸਾਂਗੇ, ਪਰ ਉਸ ਤੋਂ ਪਹਿਲਾਂ ਦੱਸ ਦਈਏ ਕਿ ਆਖਰ ਕਿਸਾਨੀ ਮੋਰਚੇ ਦੇ ਵਿੱਚ ਹੁਣ ਸਿਆਸਤਦਾਨ ਪੱਖ ਕਿਉਂ ਲੈਣ ਲੱਗ ਪਏ ਨੇ। ਦਰਅਸਲ ਮੁੱਦਾ ਜਿਹੜਾ ਜ਼ਿਆਦਾ ਗਰਮਾਇਆ ਹੁਣ ਖਨੌਰੀ ਬਾਰਡਰ ਤੋਂ, ਜਦੋਂ ਜਗਜੀਤ ਸਿੰਘ ਡੱਲੇਵਾਲ ਨੂੰ ਪੰਜਾਬ ਦੀ ਪੁਲਿਸ ਨੇ ਚੱਕਿਆ, ਲੁਧਿਆਣਾ ਦੇ ਡੀਐਮਸੀ ਹਸਪਤਾਲ ਦੇ ਵਿੱਚ ਰੱਖਿਆ। ਬੇਸ਼ੱਕ ਖਨੌਰੀ ਬਾਰਡਰ ਤੇ ਕਿਸਾਨ ਲੀਡਰ ਜਗਜੀਤ ਸਿੰਘ ਡੱਲੇਵਾਲ ਦੇਰ ਰਾਤ ਪਹੁੰਚ ਚੁੱਕੇ, ਪਰ ਸਿਆਸਤ ਸਿਖਰਾਂ ਦੇ ਉੱਤੇ ਪਹੁੰਚ ਚੁੱਕੀ ਹੈ। ਪੰਜਾਬ ਸਰਕਾਰ ਦੇ ਉੱਤੇ ਹੁਣ ਜੰਮ ਕੇ ਨਿਸ਼ਾਨੇ ਸਾਧ ਰਹੇ ਨੇ, ਭਾਵੇਂ ਕਿ ਰਵਨੀਤ ਬਿੱਟੂ ਹੋਣ, ਭਾਵੇਂ ਸੁਨੀਲ ਜਾਖੜ ਹੋਣ। ਸੁਨੀਲ ਜਾਖੜ ਨੇ ਹੁਣ ਕਾਂਗਰਸ ਨੂੰ ਆੜੇ ਹੱਥੀਂ ਲਿਆ ਤੇ ਪੰਜਾਬ ਸਰਕਾਰ ਨੂੰ ਵੀ ਖਰੀਆਂ ਖਰੀਆਂ।